ਹਮਲੇ ਦੀਆਂ ਇਹ ਤਸਵੀਰਾਂ ਪੁਲਿਸ ਮੁਲਾਜ਼ਮ ਦੇ ਘਰ ਦੀਆਂ ਨੇ। ਮਾਮਲਾ ਗੰਭੀਰ ਵੀ ਹੈ, ਕਿਉਂਕਿ ਲੁਧਿਆਣਾ ਪੁਲਿਸ ਲਾਈਨ ਵਿਖੇ ਤੈਨਾਤ ਪੁਲਿਸ ਮੁਲਾਜ਼ਮ ਬੇਅੰਤ ਸਿੰਘ ਤੇ ਰਾਤ 9:30 ਵਜੇ ਦੇ ਕਰੀਬ ਉਸ ਦੇ ਪਿੰਡ ਕਟਿਆਣਾ ਕਲਾ ਰਾਹੋਂ ਰੋਡ ਤੋਂ ਕੁਝ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਿੰਡ ਦੇ ਹੀ ਕੁਝ ਲੋਕ ਉਸ ਦੇ ਘਰ 'ਚ ਦਾਖਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਉਹਨਾਂ ਦੇ ਡੰਡੇ ਤੇ ਹੋਰ ਹਥਿਆਰ ਫੜੇ ਹੋਏ ਨੇ। ਵੀਡੀਓ ਦੇ ਵਿੱਚ ਕੁਝ ਲੋਕ ਪੁਲਿਸ ਮੁਲਾਜ਼ਮ ਤੇ ਇੱਟਾਂ ਪਥਰਾਅ ਵੀ ਕਰਦੇ ਦਿਖ ਰਹੇ ਨੇ। ਮਾਮਲਾ ਘਰੇਲੂ ਜਾਪਦਾ ਹੈ ਤੇ ਹਮਲਾਵਰ ਪੁਲਿਸ ਮੁਲਾਜ਼ਮ ਤੇ ਬਦਸਲੂਕੀ ਤੇ ਜਾਤੀਵਾਚਕ ਸ਼ਬਦ ਬੋਲਣ ਦੇ ਇਲਜ਼ਾਮ ਲਗਾ ਰਹੇ ਨੇ। ਜਦੋਂ ਜ਼ਖਮੀ ਬੇਅੰਤ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤਾਂ ਉਸ ਨੂੰ ਕਾਫੀ ਸੱਟਾਂ ਲੱਗੀਆਂ ਹੋਈਆਂ ਸਨ। ਉਧਰ ਬਿਆਨ ਦੋਨੋਂ ਧਿਰਾਂ ਦੇ ਸਾਹਮਣੇ ਆਏ ਨੇ।
ਗਾਲਾਂ ਕੱਢਦਾ ਸੀ ਸਰ।
ਅੱਛਾ ਜੀ।
ਸਾਡੀ ਬਰਾਦਰੀ ਨੂੰ ਗਾਲਾਂ ਕੱਢਦਾ ਸੀ। ਫਿਰ ਇਹਨੂੰ ਅਸੀਂ ਫਿਰ
ਅੱਛਾ ਜੀ।
ਘਰੇ ਜਾ ਕੇ ਇਹਨੂੰ ਅਸੀਂ ਕੁਛ ਨਹੀਂ ਕਿਹਾ ਹੈਗਾ। ਅਸੀਂ ਕਹਿੰਦੇ ਸੀ, ਉਹ ਕਹਿੰਦਾ ਸਾਨੂੰ, ਕਹਿੰਦਾ ਤੁਸੀਂ, ਕਹਿੰਦਾ ਜੀ ਉਰੇ ਆ ਜਾਓ ਜੀ।
ਅੱਛਾ ਜੀ।
ਇਹਨੇ ਸਾਡੇ ਤਿੰਨਾਂ ਦੇ ਸੱਟਾਂ ਮਾਰੀਆਂ ਜੀ ਇਹਨੇ।
10-12 ਬੰਦਿਆਂ ਨੇ ਮੇਰੀ ਮਾਤਾ, ਮੇਰਾ ਭਰਾ ਸਕਾ ਅਤੇ ਮੇਰੀ ਭਰਜਾਈ ਦੇ ਕਹਿਣ 'ਤੇ, ਉਹਦੀ ਹੱਲਾਸ਼ੇਰੀ 'ਤੇ ਮੇਰੀ ਕੁੱਟਮਾਰ ਹੋਈ ਤੇਜ਼ਧਾਰ ਹਥਿਆਰਾਂ ਨਾਲ ਜੀ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਮੇਰੇ ਕੋਲ ਮੇਰੇ ਕੈਮਰੇ ਲੱਗੇ ਆ ਜੀ ਅਤੇ ਮੇਰੇ ਕੋਲ ਵੀਡੀਓ ਫੁਟੇਜ ਹੈਗੀ ਆ ਜੀ।
ਅੱਛਾ ਜੀ, ਕੀ ਮਾਮਲਾ ਕੀ ਸੀ? 10 ਬੰਦੇ ਆਖਰ ਤੁਹਾਡੇ ਘਰੇ ਆ ਕੇ ਕੀਤਾ ਹਮਲਾ, ਕਾਰਨ ਕੀ ਰਿਹਾ?
ਇਹ ਮੇਰੇ ਜੀ ਭਰਾ ਨੇ ਅਤੇ ਮੇਰੀ ਭਰਜਾਈ ਨੇ ਕਰਾਇਆ ਜੀ ਮੇਰੇ 'ਤੇ ਹਮਲਾ।
ਅੱਛਾ ਜੀ।
ਹਾਂਜੀ।
ਅੱਛਾ ਅੱਛਾ ਅੱਛਾ।
ਅਤੇ ਸਾਡਾ ਪ੍ਰੋਪਰਟੀ ਡਿਸਪਿਊਟ ਚੱਲਦਾ ਸੀ, ਉਹਨਾਂ ਨੇ ਮੇਰੇ 'ਤੇ ਹਮਲਾ ਕਰਵਾਇਆ।
ਅੱਛਾ, ਤੁਹਾਡਾ ਘਰੇਲੂ ਮਸਲਾ ਹੈ ਮਤਲਬ ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਉਹਦੇ ਲਈ ਹੋਈ ਲੜਾਈ?
ਹਾਂਜੀ, ਉਹਨਾਂ ਨੇ ਕਰਾਇਆ ਮੇਰੇ 'ਤੇ ਹਮਲਾ ਜੀ।
ਅੱਛਾ, ਤੇ ਇਹਦੀ CCTV?
ਹਾਂਜੀ, ਹੈਗੀ ਹੈ ਜੀ।
ਤੇ ਤੁਹਾਡਾ ਕੀ ਨਾਮ ਹੈ ਜੀ?
ਬੇਅੰਤ ਸਿੰਘ ਆ ਜੀ ਮੇਰਾ ਨਾਮ।
ਅੱਛਾ ਜੀ, ਕਿੱਥੇ ਰਹਿੰਦੇ ਹੋ?
ਪਿੰਡ ਕੜਿਆਣਾ ਕਲਾਂ, ਥਾਣਾ ਮਿਹਰਬਾਨ ਜੀ।
ਅੱਛਾ ਜੀ, ਤੇ ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ। ਮੈਂ ਪੁਲਿਸ ਮੁਲਾਜ਼ਮ ਹਾਂ ਜੀ।
ਪੁਲਿਸ ਮੁਲਾਜ਼ਮ?
ਜੀ ਜੀ।
ਕਿਹੜੇ ਡਿਪਾਰਟਮੈਂਟ 'ਚ?
ਮੈਂ ਪੁਲਿਸ ਲਾਈਨ 'ਚ ਹਾਂ ਜੀ।
ਪੁਲਿਸ ਲਾਈਨ 'ਚ।